ਤੁਹਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਹੀ ਕਿਉਂ ਲੱਗਦਾ ਵਾ? ਜੇ ਤੁਹਾਡਾ ਮੁੰਡਾ ਆਪਣੀ ਵਹੁਟੀ ਦੀ ਵੱਲ ਦੀ ਗੱਲ ਕਰਨ ਦਿਆ, ਉਹਦਾ ਕਿਤੇ ਸਪੋਰਟ ਹੀ ਕਰ ਦਿੰਦਾ ਵਾ ਤੇ ਵਹੁਟੀ ਪੱਕਾ ਹੀ ਕੋਈ ਜਾਦੂ ਟੂਣਾ ਕਰਾ ਕੇ ਲਿਆਈ। ਆ ਗਏ ਤੁਸੀਂ? ਮੇਰੀ ਗੱਲ ਸੁਣੋ, ਤੁਸੀਂ ਚੱਲੋ ਉੱਪਰ ਤੇ ਮੈਂ ਤੁਹਾਡੀ ਰੋਟੀ ਲੈ ਕੇ ਆਨੀ ਹਾਂ।
ਤੂੰ ਖਾਧੀ ਰੋਟੀ?
ਨਹੀਂ ਨਹੀਂ, ਹਜੇ ਮੈਂ ਖਾਧੀ ਨਹੀਂ।
ਰੁਕ ਜਾ। ਮੰਮੀ, ਮੇਰੀ ਨਾ ਰੋਟੀ ਉੱਪਰ ਹੀ ਲੈ ਆਇਓ, ਨਾਲੇ ਕਿਰਨ ਦੀ ਵੀ ਲੈ ਆਇਓ। ਚੱਲ ਉੱਪਰ ਚੱਲ।
ਮੈਂ ਰੋਟੀ ਲੈਣੀ ਤੁਹਾਡੀ।
ਉੱਪਰ ਚੱਲ ਤੂੰ। ਪਾਣੀ ਵੀ ਲੈ ਆਇਓ ਮੰਮੀ, ਨਾਲੇ ਚਾਹ ਵੀ ਨਾਲ ਹੀ ਬਣਾ ਲਿਓ। ਚੱਲ।
ਆਹ ਕੀ ਗੱਲ? ਆਹ ਕੀ ਕਹਿ ਗਿਆ? ਅਖੇ ਚਾਹ ਬਣਾ ਕੇ ਮੇਰੀ ਲਈ ਆਓ, ਰੋਟੀ ਬਣਾ ਕੇ ਮੇਰੀ ਲਈ ਆਓ, ਕਿਰਨ ਵਾਸਤੇ ਵੀ। ਇਹ ਕੀ ਹੋ ਗਿਆ? ਇਹ ਤੇ ਨਹੀਂ ਕਿਤੇ ਬਾਜੀ ਸਾਰੀ ਕਿਰਨ ਦੇ ਹੱਥ ਵਿੱਚ ਆਈ ਜਾਣ ਡਈ ਆ।
ਲੱਗਦਾ ਤੇ ਇਹੀ ਹੂ। ਮੈਨੂੰ ਤੇ ਆਪ ਨਹੀਂ ਸਮਝ ਆਈ ਕਰਦਾ ਕੀ ਪਿਆ।
ਵੇਖਿਆ, ਆਇਆ ਗੋਲਡੀ ਤੇ ਕਹਿੰਦਾ ਤੁਸੀਂ ਤੇ ਇਹਨੂੰ ਹੀ ਲੱਗੇ ਰਹਿੰਦੇ ਜੇ, ਇੱਥੇ ਕਿੰਨਾ ਕੁ ਘੱਟਾ ਪੈ ਜਾਂਦਾ, ਜਦੋਂ ਵੇਖੋ ਉੱਥੇ ਇਹੀ ਸਫਾਈ ਕਰਦੇ, ਹੋਰ ਕਿਤੇ ਕਰ ਲਿਆ ਕਰੋ। ਮੈਨੂੰ ਇੰਦਾ ਆਦਾ।
ਮੈਨੂੰ ਵੀ ਕਿਹਾ ਸੂ, ਇਹ ਸੋਫੇ ਹੀ ਕਵਰ ਕਰਦੇ ਰਹਿੰਦੇ ਹੋ, ਠੀਕ। ਇੱਥੇ ਸਾਰੀ ਦਾਲ ਰੁੜੀ ਸੀ ਤੇ ਮੈਂ ਤੇ ਤਦ ਕਰਦੀ ਪਈ ਸੀ।
ਮੈਨੇ ਸਾਰਿਆਂ ਨੇ ਟੋਕਾ ਟੋਕੀ
ਆ ਟੋਕਾ ਟੋਕੀ ਕੀਤੀ।
ਮੈਨੂੰ ਸਮਝ ਨਹੀਂ ਆਣ ਡਈ, ਜਦੋਂ ਮੈਂ ਰਸੋਈ 'ਚ ਕੰਮ ਕਰਦੀ ਹੋਵਾਂ ਉਦੋਂ ਤਾਂ ਮੈਨੂੰ ਕਹਿੰਦਾ ਹੈ ਕਿ ਮੰਮੀ ਤੁਸੀਂ ਬਹਿ ਜਾਓ, ਤੁਸੀਂ ਗਰਮੀ 'ਚ ਕੀ ਕਰਨ ਡਏ ਜੇ। ਤੇ ਅੱਜ ਪਿਓ ਦੇ ਪੁੱਤ ਨੇ ਮੈਨੂੰ ਇੱਕ ਵਾਰੀ ਨਹੀਂ ਕਿਹਾ ਕਿ ਮਾਂ ਮੇਰੀਏ ਤੂੰ ਵੀ ਠੰਡੀ ਥਾਂ ਥੱਲੇ ਬਹਿ ਜਾ, ਤੇ ਜਾਣ ਲੱਗਿਆ ਮੈਨੂੰ ਹੁਕਮ ਦੇ ਗਿਆ ਹੈ ਕਿ ਕੋਠੇ ਸਾਰਾ ਸਮਾਨ ਭੇਜ ਦਿਓ।
ਤੇ ਚਾਹ ਵੀ ਨਾਲ ਹੀ ਲੈ ਆਇਓ।
ਪਾਣੀ ਵੀ ਲੈਣ ਨਾ ਨਾਲ। ਜਸਵੀਰ, ਮੈਨੂੰ ਤੇ ਲੱਗਦਾ ਇਹਨੇ ਬਸ ਕਰ ਲਿਆ ਉਹਨੂੰ।
ਚੁੱਪ ਕਰੋ ਤੁਸੀਂ ਸਾਰੇ ਜਣੇ। ਜਸਵੀਰ, ਮੇਰੀ ਗੱਲ ਸੁਣ, ਇਹ ਤੇ ਸਾਨੂੰ ਵੀ ਪਤਾ ਨਾ ਕਿ ਉਹ ਸਵੇਰ ਦੀ ਅਸੀਂ ਉਹਨੂੰ ਕੰਮ ਤੇ ਲਾਇਆ ਹੋਇਆ, ਸਵੇਰ ਦੀ ਉਹ ਕੰਮ ਲੱਗੀ ਹੋਈ ਹੈ, ਅਸੀਂ ਤੇ ਸਵੇਰ ਦੇ ਬੈਠੀਆਂ ਸਾਂ ਕੁਰਸੀਆਂ ਤੇ ਚੜ੍ਹ ਕੇ, ਕੰਮ ਤੇ ਸਾਰਾ ਉਹ ਇਕੱਲੀ ਕਰਦੀ ਫਿਰਦੀ ਹੈ। ਇਹ ਤੇ ਸਾਨੂੰ ਪਤਾ ਹੈ ਨਾ, ਫਿਰ ਅਸੀਂ ਹੁਣ ਕਿਉਂ ਗੱਲ ਕਰਦੇ ਪਏ ਆ ਉਹਨੂੰ? ਨਾਲ ਅਸੀਂ ਕਿਹੜਾ ਥੱਕ ਗਏ ਆ।
ਵਾਹ ਤੇਰੇ, ਕਿਆ ਬਾਤ ਆ। ਆ ਮੈਨੂੰ ਤਾਂ ਲੱਗਦਾ ਏ ਇਹਦੇ ਤੇ ਵੀ ਕੁਝ ਧੂੜਤਾ ਹੈ, ਜਿਹੜੀ ਉਹਦੀ ਬੋਲੀ ਬੋਲਣ ਲੱਗ ਪਏ ਜੇ।
ਇਹੀ ਕੁਛ ਹੀ।
ਮੇਰੀ ਗੱਲ ਸੁਣੋ, ਆ ਤੁਹਾਡੇ ਮੁੰਡੇ ਨੂੰ ਆ ਦੁੱਧ 'ਚ ਹਲਦੀ ਪਾ ਕੇ, ਆ ਦੇਸੀ ਘਿਓ ਦੇ ਕੇ, 2 ਕੁ ਮਿੰਟ ਉਹਦੀ ਸੇਵਾ ਕਰਕੇ ਤੇ ਤੁਸੀਂ ਸਾਰਾ ਕੁਝ ਭੁੱਲ ਗਏ ਜੇ ਕੱਲ ਉਹਨੇ ਕੀ ਕਿਹਾ ਸੀ? ਮੈਂ ਵੀ ਤਾਂ ਸਵੇਰ ਦੀ ਤੁਹਾਡੇ ਮੁੰਡੇ ਦੀ ਸੇਵਾ ਕਰਨ ਲੱਗੀ ਹੋਈ ਆ ਨਾ, ਤੇ ਮੇਰੀ ਤਾਂ ਇੱਕ ਵਾਰੀ ਨਹੀਂ ਤਾਰੀਫ ਕੀਤੀ।
ਜਸਬੀਰ, ਤੁਸੀਂ ਉਹਦੀਆਂ ਮਾਵਾਂ ਜੇ, ਤੁਹਾਡਾ ਉਹਦੀ ਸੇਵਾ ਕਰਨ ਦਾ ਫਰਜ਼ ਬਣਦਾ ਹੈ। ਲੇਕਿਨ ਕਿਰਨ, ਕਿਰਨ ਕੱਲ੍ਹ ਦੀ ਆਈ ਹੈ, ਇਹਦੇ ਨਾਲ ਤੇ ਸਾਹਿਲ ਦਾ ਕੋਈ ਯੋਗ ਨਹੀਂ ਸੀ ਨਾ। ਉਹ ਵਿਆਹੀ ਆਈ ਤੇ ਸਾਹਿਲ ਆਪਣੇ ਕੰਮ 'ਚ ਲੱਗਾ ਰਿਹਾ, ਫਿਰ ਉਹ ਇੰਨਾ ਉਹਦਾ ਧਿਆਨ ਰੱਖਦੀ ਪਈ ਹੈ, ਹੈਨਾ? ਵੀ ਕਦੀ ਉਹਨੂੰ ਕੁਛ ਦੇ, ਕਦੀ ਉਹਨੂੰ ਕੁਛ ਦੇ, ਮੇਰੇ ਤੋਂ ਜ਼ਿਆਦਾ ਉਹਨੂੰ ਪਈ ਪੁੱਛਦੀ ਹੈ। ਰਾਤੀ ਦੋ ਵਾਰੀ ਉੱਠ ਕੇ ਗੋਲਡੀ ਥੱਲੇ, ਉਹ ਥੱਲੇ ਬਾਰ-ਬਾਰ ਸਰਾਣਾ ਸਹੀ ਕਰੀਏ, ਉਹਦੀ ਲੱਤ ਨਾ ਹੋ ਜੇ। ਜਸਬੀਰ, ਤੈਨੂੰ ਪਤਾ ਨਾ।
ਉਹ ਵੀ ਘਰ ਦੀ ਨੂੰਹ ਧੀ ਹੈ, ਉਹਦਾ ਫਰਜ਼ ਹੈ ਪੁੱਛਣਾ।
ਹਾਂ, ਕੋਈ ਸਾਨ ਨਹੀਂ ਕਰਨ ਡਈ, ਉਹ ਤਾਂ ਡੰਡੇ ਦੇ ਜ਼ੋਰ ਨਾਲ ਵੀ ਉਹ ਕੋ ਕਰਵਾਵਾਂਗੇ।
ਹਾਂ, ਤੂੰ ਪਤਾ ਨਹੀਂ ਕਿਉਂ ਉੱਤੇ ਡੁੱਲੀ ਜਾਨੀ ਹੈ।
ਅੱਜ ਉਹਦੀਆਂ ਕੀਤੀਆਂ ਸਾਰੀਆਂ ਭੁੱਲ ਗਈ ਉਹ, ਕੀ ਕੁਛ ਉਹ ਕਰਦੀ ਰਹੀ। ਕਹਿੰਦੀ ਸੀ ਐਡੀ ਲੰਬੀ ਜ਼ਬਾਨ ਹੈ, ਇਹਨੇ ਖੁੱਲ ਦਿੱਤੀ ਇਹਨੂੰ ਨੂੰ ਐਕਟਿਵਾ ਫੜਦੀ ਇੱਧਰ ਦੌੜਦੀ ਉੱਧਰ, ਕਿਸੇ ਨੂੰ ਪੁੱਛ ਪੜਤੀ ਨਹੀਂ ਕਰਦੀ। ਹੁਣ ਸਾਰੀਆਂ ਗੱਲਾਂ ਪੋਚਾ ਫੇਰਤਾ ਹੀ।
ਵੇਖ ਲੈ ਭੈਣੇ, ਵੇਖ ਲੈ,
ਉਹ ਤਾਂ ਮੈਂ ਵੇਖਣ ਹੀ ਡਈ ਇਹਦੇ ਵੱਲ, ਇਹ ਤੇ
ਹੈ ਆ 2 ਦਿਨਾਂ ਚ ਹੀ ਬਦਲ ਗਈ ਆ।
ਆ
ਕਿੱਲੀ ਵਾਂਗੂ ਰੰਗ ਬਦਲ ਗਈ ਹੈ ਮਿੰਟੋ ਮਿੰਟੀ।
ਭੈਣ ਜੀ, ਦੇਖੋ ਮੁੰਡਾ ਕਿਹੜੇ ਹਾਲ 'ਚ ਪਿਆ ਹੋਇਆ ਹੈ ਨਾ, ਤੇ ਜੇ ਸਾਰੇ ਰਲ ਕੇ ਅਸੀਂ ਉਹਦਾ ਸਾਥ ਦਾਂਗੇ ਤੇ ਮੇਰਾ ਬੱਚਾ ਜਲਦੀ ਜਲਦੀ ਮੰਜੀ ਤੋਂ ਉੱਠ ਪਏਗਾ।
ਉਹਦੀ ਟੈਨਸ਼ਨ ਸਾਨੂੰ ਆ।
ਉਹਨੂੰ ਕਿੰਨੀ ਸੱਟ ਲੱਗੀ ਹੈ।
ਚਾ
ਸਿਮਰਨ, ਤੂੰ ਬਹੁਤੀ ਗੱਲ ਨਾ ਘੁਮਾ। ਸਾਹਿਲ ਦੀ ਤੇ ਗੱਲ ਹੀ ਨਹੀਂ ਕੋਈ ਹੋਣ ਡਈ, ਹੋਣ ਤੇ ਗੱਲ ਡਈ ਹੈ ਕਿਰਨ ਦੀ, ਤੇ ਤੂੰ ਸਾਹਿਲ ਦੀ ਵਿੱਚ ਐਵੇਂ ਲੈ ਬਹਿ ਗਈ ਹੈ।
ਨਾ ਇਹ ਤਾਂ ਕੱਲ ਦੀ ਜ਼ਿਆਦਾ ਹੀ ਕੁਝ ਹੋਣ ਡਈ ਆ।
ਭੈਣ ਜੀ,
ਮੈਨੂੰ ਤਾਂ ਲੱਗਦਾ ਏ ਤੂੰ ਡਰ ਗਈ ਆ। ਆ ਤੁਹਾਨੂੰ ਨਹੀਂ ਪਤਾ ਆ ਕੱਲ ਛੱਤ ਤੇ ਕੀ ਹੋਇਆ ਸੀ। ਸਿਮਰਨ ਭੈਣੇ, ਇਸ ਤਰ੍ਹਾਂ ਦੀ ਗੱਲ ਨਾ ਕਰ।
ਭੈਣ ਜੀ,
ਆ ਜਰਾ ਕਿ ਤੈਨੂੰ ਪੁੱਛ ਪੁੱਛ ਕਰਕੇ ਬੋਲੀ ਆ ਤੇ ਤੂੰ ਸਾਰੀ ਤੈਨੂੰ ਨਹੀਂ ਪਤਾ ਕੱਲ ਉਹਨੇ ਸਾਨੂੰ ਕਿੰਨੀਆਂ ਗੱਲਾਂ ਸੁਣਾਈਆਂ ਸੀ।
ਜਸਬੀਰ, ਤੂੰ ਸੱਚੀ ਕਹਿੰਦੇ ਪਏ ਹੋ ਤੁਸੀਂ, ਮੈਂ ਵਾਕਈ ਡਰ ਗਈ ਹਾਂ। ਡਰ ਪਤਾ ਕਿਉਂ ਗਈ ਹਾਂ? ਕਹਿੰਦੇ ਨੇ ਕਿਸੇ ਦੇ ਦਿਲੋਂ ਬਦਦੁਆ ਨਿਕਲ ਜੇ ਨਾ ਤੇ ਉਹ ਲੱਗ ਜਾਂਦੀ ਹੈ। ਪਤਾ ਨਹੀਂ ਮੈਂ ਉਹਨੂੰ ਬੋਲਦੀ ਰਹੀ ਜੇ ਬੋਲ, ਪਤਾ ਨਹੀਂ ਕੀ ਰੱਬ ਦੇ ਰਮਜ਼ਾਂ ਸਨ ਕਿ ਦੇਖੋ ਮੇਰੀਆਂ ਕਰਨੀਆਂ, ਮੇਰਾ ਉਹਨੂੰ ਬੋਲਣਾ ਤੇ ਕਿਵੇਂ ਵਾਹਿਗੁਰੂ ਅੱਗੇ ਲੈ ਆਇਆ ਤੇ ਮੇਰੇ ਬੱਚੇ ਨੂੰ ਮੇਰਾ ਪਾਪ ਉਹਨੂੰ ਭੋਗਣਾ ਪਿਆ, ਮੇਰੇ ਬੱਚੇ ਨੂੰ ਸੱਟ ਲੱਗ ਗਈ। ਇਸ ਕਰਕੇ ਮੈਂ ਡਰਦੀ ਹਾਂ ਕਿ ਹੁਣ ਅੱਗੋਂ ਇਹੋ ਜਿਹਾ ਕੋਈ ਵੀ ਕੰਮ ਨਾ ਕਰਾਂ ਕਿ ਜਿਹੜਾ ਫਿਰ ਮੇਰੇ ਬੱਚਿਆਂ ਨੂੰ ਭੋਗਣਾ ਪਵੇ। ਜਸਵੀਰ, ਇਸ ਕਰਕੇ ਸਿਰਫ, ਨਹੀਂ ਤੇ ਮੈਨੂੰ ਦੱਸ ਮੈਂ ਕਿਉਂ ਇੱਦਾਂ ਕਰੂੰਗੀ ਤੁਹਾਡੇ ਨਾਲ? ਹੈ ਤੁਸੀਂ ਮੇਰਾ ਪਰਿਵਾਰ ਹੋ ਸਾਰੇ ਜਣੇ।
ਨਹੀਂ ਗੱਲ ਸੁਣ।
ਫਿਰ ਜੇ ਤੁਸੀਂ ਨਹੀਂ ਮੰਨਣਾ ਤੇ ਫਿਰ ਤੁਹਾਡਾ ਆਪਣਾ ਕਰਮ ਤੇ ਮੇਰਾ ਆਪਣਾ ਕਰਮ, ਮੈਨੂੰ ਮਾਫ ਕਰ ਦਿਆ ਜੇ।
ਚੱਲ ਬਹਿ ਇੱਥੇ, ਬਹਿ ਜਾ, ਬਾਹਰ ਗਰਮੀ ਬੜੀ ਹੈ।
ਗਰਮੀ ਤੇ ਹੈਗੀ ਆ। ਮੇਰੀ ਗੱਲ ਸੁਣੋ, ਮੈਂ ਨਾ ਰੋਟੀ ਲੈ ਕੇ ਆਨੀ ਆ, ਤੁਹਾਨੂੰ ਮੈਂ ਕਹਿ ਤੇ ਦਈ ਆ, ਰੋਟੀ ਹਜੇ ਬਣਨ ਵਾਲੀ ਆ।
ਲੱਗੇ ਆ ਨਾ, ਲੱਗੇ ਰਹਿਣ ਦੇ। ਉਹ ਆਂਦੇ ਅਸੀਂ ਸਵੇਰ ਦੇ ਲੱਗੇ ਆ, ਲੱਗੇ ਰਹਿਣ ਦੇ, ਕੋਈ ਗੱਲ ਨਹੀਂ, ਘੰਟਾ ਹੋਰ ਲੱਗ ਜਾਣਗੇ, ਕੁਛ ਨਹੀਂ ਹੁੰਦਾ, ਕਰ ਲੈਂਦੇ ਉਹਨਾਂ ਨੂੰ।
ਪਰ ਉਹਨਾਂ ਨੂੰ ਬੁਰਾ ਨਹੀਂ ਲੱਗੂਗਾ ਮੈਂ ਇੱਥੇ ਉੱਪਰ ਆ ਗਈ ਆ ਤੇ ਉਹ ਵਿਚਾਰੇ ਇਕੱਲੇ ਥੱਲੇ ਲੱਗੇ ਹੋਏ ਆ?
ਨਹੀਂ, ਉਹ ਆਪ ਹੀ ਆਂਦੇ ਆ ਕਿ ਅਸੀਂ ਲੱਗੇ ਰਹਿੰਦੇ ਆ, ਮੰਮੀ ਕਹਿੰਦੇ ਉਹਨੂੰ ਮੈਂ ਆਰਾਮ ਕਰਨ ਲਾਇਆ ਵਾ, ਤੇ ਕੋਈ ਨਹੀਂ ਆਰਾਮ ਕਰ ਲਾ, ਕਮਰੇ 'ਚ ਕਰ ਲਾ, ਉੱਥੇ ਬਹਿ ਕੇ ਕਿਉਂ ਕਰਨਾ?
ਚਲੋ ਠੀਕ ਆ।
ਬਹਿ ਜਾ ਜਾ।
ਇੱਕ ਗੱਲ ਕਵਾਂ ਤੁਹਾਨੂੰ?
ਕਿਰਨ, ਪਲੀਜ਼ ਚੁਗਲੀ ਨਾ ਕਰੀ, ਪਲੀਜ਼।
ਤੁਸੀਂ ਨਾ ਹਮੇਸ਼ਾ ਮੇਰੀ ਪੂਰੀ ਗੱਲ ਨਹੀਂ ਸੁਣਦੇ, ਅੱਧੀ ਗੱਲ ਸੁਣਦੇ ਜੇ ਤੇ ਪਹਿਲਾਂ ਹੀ ਡਿਸੀਜਨ ਲੈ ਲੈਂਦੇ ਜੇ। ਗੱਲ ਪਤਾ ਕੀ ਆ, ਮੈਨੂੰ ਅੱਜ ਬੜਾ ਵਧੀਆ ਲੱਗਾ ਕਿ ਤੁਸੀਂ ਪਹਿਲੀ ਵਾਰੀ ਮੇਰੇ ਨਾਲ ਇੰਨੇ ਪਿਆਰ ਨਾਲ ਬੋਲੇ ਜੇ ਤੇ ਨਾਲੇ ਇੱਥੋਂ ਤੱਕ ਕਹਿ ਦਿੱਤਾ ਕਿ ਰੋਟੀ ਆਪਾਂ ਇਕੱਠੇ ਖਾਣੇ, ਨਹੀਂ ਤੇ ਇੰਨੇ ਮਹੀਨੇ ਸਾਡੇ ਵਿਆਹ ਨੂੰ ਹੋ ਗਿਆ, ਤੁਸੀਂ ਅੱਜ ਤੱਕ ਨਹੀਂ ਕਿਹਾ। ਅੱਜ ਕੋਈ ਸਪੈਸ਼ਲ ਡੇ ਤੇ ਨਹੀਂ? ਅੱਜ ਕਿਤੇ ਤੁਹਾਡਾ ਬਰਥਡੇ ਤੇ ਨਹੀਂ ਕਿ ਕੁਛ ਹੈ ਹੋਰ?
ਮੈਂ ਨਹੀਂ ਕਿਹਾ ਇਕੱਠੇ ਖਾਣੇ, ਮੈਂ ਤੇ ਸਿਰਫ ਇੰਨਾ ਪੁੱਛਿਆ ਕਿ ਤੂੰ ਰੋਟੀ ਨਹੀਂ ਖਾਧੀ, ਤੂੰ ਵੀ ਖਾ ਲਾ, ਮੈਂ ਇਕੱਠੇ ਖਾਣ ਵੱਲੋਂ ਤੇ ਨਹੀਂ ਕਿਹਾ।
ਇੰਨੀ ਸ਼ਰਮਾਨ ਦੀ ਕੀ ਲੋੜ ਆ? ਉਹ ਮੈਂ ਤੁਹਾਡੀ ਵਾਈਫ ਹੀ ਆ, ਮੇਰੇ ਨਾਲ ਹੀ ਖਾਣੀ ਆ ਤੁਸੀਂ ਕਿ ਹੋਰ ਕਿਸੇ ਨਾਲ ਖਾਣੀ ਆ?
ਨਹੀਂ, ਮੈਂ ਥੋੜੀ ਕਿਹਾ ਵਾ।
ਲੈ, ਉੱਥੇ ਕਿੱਥੇ ਚੱਲੇ ਜੇ? ਮੇਰੀ ਪੂਰੀ ਗੱਲ ਤੇ ਸੁਣ ਲਓ।
ਦੱਸੋ।
ਇੱਥੇ ਬੈਠੋ, ਮੇਰੀ ਗੱਲ ਸੁਣੋ। ਅੱਜ ਜਿਵੇਂ ਤੁਸੀਂ ਮੇਰੇ ਨਾਲ ਪਿਆਰ ਦੇ ਨਾਲ ਬੋਲੇ ਨਾ, ਮੈਂ ਇਹੋ ਹੀ ਚਾਹੁੰਦੀ ਹੁਣ ਹਰ ਦਿਨ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਬੋਲੋ।
ਠੀਕ, ਚੰਗਾ।
ਦੱਸੋ, ਕਰਦੇ ਹੋ ਪ੍ਰੋਮਿਸ ਕਿ ਨਹੀਂ?
ਆਹ ਠੀਕ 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 ਹੈ, ਠੀਕ ਹੈ, ਠੀਕ।
ਉਹ ਪ੍ਰੋਮਿਸ ਤੇ ਕਰੋ।
ਤਾਂ ਜਾ ਪੁੱਛ ਉਹਨਾਂ ਨੂੰ ਰੋਟੀ ਜੋ ਆਪ ਨਾ ਥੱਲੇ ਜਾਵੀਂ, ਆਵਾਜ਼ ਹੀ ਦੇ ਕੇ ਰੋਟੀ ਦੋ, ਥੱਲੇ ਨਾ ਜਾਵੀਂ।
ਮੈਂ ਪੁੱਛ ਕੇ ਆਵਾਂ? ਚਲੋ ਠੀਕ ਆ। ਚਲੋ ਠੀਕ ਆ, ਫਿਰ ਟਾਈਮ ਸਿਰ ਆ ਜਿਓ।
ਹਾਂ, ਠੀਕ ਹੈ, ਓਕੇ।
ਠੀਕ ਆ? ਜੇ ਹੋ ਸਕੇ ਤੇ ਸ਼ਾਮੀ ਚੱਲਾਂਗੇ ਕਿਤੇ ਆਪਾਂ।
ਠੀਕ ਹੈ।
आज फिर ਜੀਨੇ।
ਬੜੇ ਗਾਣੇ।
ਆਉਂਦੇ ਇਹਨੂੰ ਤੇ ਹੁਣ।
ਵੇਖ ਤੇ ਸਹੀ।
ਹੈਂ?
ਆਈ ਨਿਹਾਲੋ ਨਿਹਾਲ ਹੀ।
ਕੀ ਕਹਿਣ ਡਈ ਆ? आज फिर जीने की तमन्ना है, ਪਰ ਅਗਲਾ ਲਾਈਨ ਨਹੀਂ ਬੋਲੀ।
मरने का इरादा भी है।
ਮੇਰਾ ਨਹੀਂ, ਤੁਹਾਡਾ।
ਨੀ ਜਾਦੂਗਰਨੀਏ, ਕੀ ਕਰਤਾ ਈ ਮੇਰੇ ਪੁੱਤ ਨੂੰ? ਨੀ ਕੀ ਪੇਕਿਓ ਧੂੜ ਕੇ ਲਿਆਂਦਾ ਈ? ਕੀ ਦੇਤਾ ਈ ਮੇਰੇ ਪੁੱਤ ਨੂੰ, ਜਿਹੜਾ ਮੇਰਾ ਪੁੱਤ ਤੇਰੇ ਵੱਸ ਵਿੱਚ ਹੋ ਗਿਆ?
ਨਹੀਂ, ਮੈਂ ਤੈਨੂੰ ਦੱਸਾਂ, ਇਹਦੀ ਭੈਣ ਆਈ ਸੀ ਨਾ ਉਸ ਦਿਨ, ਤੇ ਉਹ ਪੁੜੀ ਫੜਾ ਗਈ ਇਹਨੂੰ, ਉਹੀ ਇਹਨੇ ਧੂੜੀ ਉਹ ਜਦ ਚਾਹ ਚੂਹ ਚ ਪਾ ਕੇ ਦਿੱਤੀ ਉਹਨੇ।
ਅੱਛਾ, ਦਾਦੀ, ਮੈਂ ਵੀ ਕਵਾਂ, ਨੀ ਭੈਣੇ ਮੇਰੀਏ, ਨੀ ਮੇਰਾ ਪੁੱਤ ਤਾਂ ਮੇਰੀਆਂ ਉਂਗਲਾਂ ਤੇ ਨੱਚਦਾ ਏ। ਮੈਂ ਵੀ ਕਵਾਂ, ਮੇਰਾ ਮੁੰਡਾ ਰਾਤੋਂ ਰਾਤ ਆ ਤੇਰੀਆਂ ਉਂਗਲਾਂ ਤੇ ਨੱਚਣ ਲੱਗ ਪਿਆ। ਤੇ ਮੇਰੀ ਗੱਲ ਸੁਣ, ਆ ਜਿੰਨਾ ਮਰਜ਼ੀ ਤੂੰ ਕਰੀ ਜਾ, ਉਹ ਮੇਰਾ ਪੁੱਤ ਆ ਤੇ ਮੇਰਾ ਹੀ ਰਹਿਣਾ। ਆਪਾਂ ਤੇਰੀਆਂ ਸੱਸਾਂ ਏ, ਉਹ ਵੀ ਇੱਕ ਨਹੀਂ, ਤਾਈ ਸੱਸ, ਤਾਈ ਸੱਸ ਤੇ ਚਾਚੀ ਸੱਸ ਨੂੰ ਤੂੰ ਆਪਣੇ ਵੱਸ ਵਿੱਚ ਕਰ ਲਿਆ।
ਨਾ ਉਹਨੂੰ ਵੀ ਕਰ ਲਿਆ ਇਹਨੇ ਵੱਸ ਕੇ, ਉੱਤੇ ਹੀ ਪਤਾ ਨਹੀਂ ਕੀ ਧੂੜਤਾ ਈ, ਉਹ ਵੀ ਇਹਦੇ ਵੱਲ ਦੀ ਬੋਲੀ ਬੋਲਦੀ ਹੁਣ।
ਤੁਹਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਹੀ ਕਿਉਂ ਲੱਗਦਾ ਵਾ ਜੇ ਤੁਹਾਡਾ ਮੁੰਡਾ ਆਪਣੀ ਵਹੁਟੀ ਦੀ ਵੱਲ ਦੀ ਗੱਲ ਕਰਨ ਦਿਆ, ਉਹਦਾ ਕਿਤੇ ਸਪੋਰਟ ਹੀ ਕਰ ਦਿੰਦਾ ਵਾ ਤੇ ਵਹੁਟੀ ਪੱਕਾ ਹੀ ਕੋਈ ਜਾਦੂ ਟੂਣਾ ਕਰਾ ਕੇ ਲਿਆਈ ਹੋਣੀ, ਜਿਹੜਾ ਉਹਦੇ ਸਿਰ ਤੇ ਧੂੜਤਾ ਤੇ ਉਹਦੇ ਵੱਲ ਹੋ ਗਿਆ। ਉਹ ਪਿਆਰ ਵੀ ਕੋਈ ਚੀਜ਼ ਹੁੰਦੀ ਆ। ਨਾਲੇ ਕੱਲ ਕੀ ਕਿਹਾ ਸੀ ਤੁਸੀਂ? ਮੇਰੇ ਸਾਹਮਣੇ ਖੰਘ ਕੇ ਵਿਖਾਈ, ਮੇਰੇ ਮੁੰਡੇ ਨੂੰ ਆਪਣੇ ਵੱਸ 'ਚ ਕਰਕੇ ਵਿਖਾਈ। ਮੈਂ ਨਾ ਤੁਹਾਨੂੰ ਮੇਰੇ ਸੁਭਾਅ ਦਾ ਨਹੀਂ ਪਤਾ, ਮੇਰੀ ਭੈਣ ਨੂੰ ਵੇਖਿਆ ਨਾ, ਮੈਂ ਉਹਦੀ ਵੱਡੀ ਭੈਣ ਆ। ਜੇ ਸਾਨੂੰ ਕੋਈ ਚੈਲੰਜ ਕਰ ਦਿੰਦਾ ਨਾ, ਆਪਾਂ ਫਿਰ ਕਹਿੰਦੇ ਆ ਚੈਲੰਜ ਐਕਸੈਪਟਡ। ਬਸ ਫਿਰ ਮੈਂ ਉਹੀ ਕੀਤਾ। ਮੈਂ ਕਿਹਾ ਹੁਣ ਜੇ ਚੈਲੰਜ ਮੈਂ ਤੁਹਾਡਾ ਐਕਸੈਪਟ ਨਹੀਂ ਕੀਤਾ, ਤੁਹਾਨੂੰ ਬੁਰਾ ਲੱਗ ਜਾਣਾ, ਤੁਹਾਨੂੰ ਬੁਰਾ ਨਾ ਲੱਗੇ ਤਾਂ ਕਰਕੇ ਮੰਮੀ ਮੈਨੂੰ ਇਹ ਸਾਰਾ ਕੁਝ ਕਰਨਾ ਪਿਆ, ਤੁਹਾਡੇ ਮੁੰਡੇ ਨੂੰ ਆਪਣੇ ਵੱਸ 'ਚ ਕਰਨਾ ਪਿਆ। ਉੱਤੇ ਇੱਕ ਇੰਨਾ ਮੈਂ ਪੱਕਾ ਜਾਦੂ ਕਰਾਇਆ ਨਾ ਕਿ ਤੁਸੀਂ ਵੀ ਉਹ ਹਟਾ ਨਹੀਂ ਸਕਦੇ। ਮੈਨੂੰ ਮਾਫ ਕਰ ਦਿਓ ਪਲੀਜ਼। ਤੇ
ਵੇਖ ਤੇ ਸਹੀ, ਚਤਰੀ ਜਿਹੀ ਨਾ ਹੋਵੇ ਤੇ।
ਮੇਰੀ ਗੱਲ ਸੁਣ ਲਾ, ਜਿੰਨਾ ਮਰਜ਼ੀ ਤੂੰ ਪੱਕਾ ਜਾਦੂ ਕਰਵਾਇਆ ਹੋਵੇ, ਜਾਦੂ ਤਾਂ ਤੇਰਾ ਮੈਂ ਚੱਲਣ ਨਹੀਂ ਦੇਣਾ ਤੇ ਤੇਰਾ ਇਹ ਜਾਦੂ ਮੈਂ ਤੋੜ ਕੇ ਵਿਖਾਉਂਗੀ।
ਇੱਥੋਂ ਬਾਂਹ ਛੱਡ, ਕਿਵੇਂ ਫੜਿਆ ਏ?
ਮੈਂ ਅੱਗੇ ਕਹਿੰਨੀ ਪਈ ਐ, ਇਹਦੀ ਬਾਛਾਂ ਵੀ ਇੰਨੀਆਂ ਖਿੜੀਆਂ ਹੀ ਐ। ਗੋਲਡੀ ਕੀ ਗੱਲ ਇਹਦੀ ਮੰਨਣ ਡਿਆ, ਮੰਨ ਕੇ ਦਿਖਾਵੇ। ਉਹ ਸਾਡਾ ਪੁੱਤਰ ਹੈ, ਤੇਰਾ ਖਸਮ ਬਾਅਦ ਜੀ।
ਕੋਈ ਗੱਲ ਨਹੀਂ, ਹਜੇ ਤੇ ਇੱਕੋ ਹੀ ਕੀ ਕਹਿੰਦੇ ਮੇਰੀ ਜਿੱਤ ਹੋਈ ਆ, ਅੱਗੇ ਅੱਗੇ ਹੋਰ ਵੇਖਿਓ ਕੀ ਹੁੰਦਾ ਵਾ। ਤੁਸੀਂ ਸਾਰੇ ਜਾਣੇ ਰੋਇਓ ਨਾ ਪਲੀਜ਼।
ਨਹੀਂ ਪਾਗਲ, ਨਹੀਂ ਰੋਵਾਂਗੇ ਅਸੀਂ, ਤੈਨੂੰ ਰੋਣਾ ਵਾ, ਅਸੀਂ ਤੇ ਹੱਸਣਾ ਹੀ ਹੱਸਣਾ।
ਹਾਏ ਹਾਏ, ਆ ਜਿੱਤ, ਤੂੰ ਜਿੱਤ ਨੂੰ ਵੇਖੀ ਕਿਸ ਤਰ੍ਹਾਂ ਹਾਰ ਚ ਬਦਲਨੇ ਆ।
ਐ ਰੋਇਓ ਨਾ।
ਤੂੰ ਕੀ ਸਮਝਨੀ ਆਪਣੇ ਆਪ ਨੂੰ?
ਵਾਹ ਨੀ ਵਾਹ, ਅੱਜ ਤੂੰ ਸਾਨੂੰ ਸਿਖਾਉਣ ਲੱਗੀ ਏ।
ਰੋਇਓ ਨਾ।
ਇੱਕ ਮਿੰਟ ਭੈਣ ਜੀ, ਆ ਮੇਰੀ ਗੱਲ ਸੁਣੋ। ਆ ਖਬਰਾਂ ਖੁਬਰਾਂ 'ਚ ਬੜੀਆਂ ਚੀਜ਼ਾਂ ਆਉਂਦੀਆਂ। ਉਹ ਪਤਾ ਨਹੀਂ ਨੂੰਹ ਨੂੰ ਕੀ ਹੋਇਆ, ਆ ਰਾਤੋਂ ਰਾਤ ਉਹਦੀ ਢਿੱਡ ਪੀੜ ਹੋਈ ਤੇ ਮਰ ਗਈ।
ਓਏ ਹੋਏ ਹੋਏ, ਇਹ ਇੱਕ ਖਬਰ ਨਹੀਂ ਪੜ੍ਹੀ ਤੁਸੀਂ? ਨੂੰਹ ਨੇ ਸੱਸ ਨੂੰ ਰੋਟੀ ਖਵਾਈ ਤੇ ਸੱਸ ਦੇ ਪਤਾ ਨਹੀਂ ਗਲੇ 'ਚ ਕੀ ਹੋਇਆ ਤੇ ਉਹ ਵੀ ਰਾਤੋਂ ਰਾਤ ਮਰ ਗਈ।
ਇਹ ਉਹੋ ਜਿਹੀਆਂ ਸੱਸਾਂ ਨੀ ਗੀਆਂ ਵੀ ਗਲੇ 'ਚ ਕੁਛ ਹੋਇਆ ਤੇ ਚੱਲ ਗਈਆਂ, ਇਹ ਕੱਢ ਕੇ ਜਾਣਗੀਆਂ।
ਹੁਣ ਮੰਮੀ, ਹਜੇ ਮੈਂ ਕੱਲ੍ਹ ਹੀ ਗੱਲ ਸੁਣਨ ਦੀ ਸੀ, ਸੱਸ ਨੇ ਨੂੰਹ ਦਾ ਹੱਥ ਫੜਿਆ ਤੇ ਨੂੰਹ ਨੇ ਉਹਦਾ ਹੱਥ ਹੀ ਵੱਢਤਾ।
ਹੈਂ।
ਹਾਏ, ਕਿਸ ਤਰ੍ਹਾਂ ਦੀਆਂ ਨੂੰਹਾਂ ਵਾ ਅੱਜ ਕੱਲ੍ਹ।
ਵੇਖਨੇ ਤੇਰੀ ਜੁਰਤ, ਹੱਥ ਵੱਢ ਦਿੱਤਾ, ਤੇਰੇ ਨਾ ਵੱਡੇ ਹੱਥ। ਤੂੰ ਸਮਝਿਆ ਕੀ ਮੈਨੂੰ ਅਜੇ?
ਮੈਂ ਮੰਜੂ ਨਹੀਂ, ਤੁਸੀਂ ਮੈਨੂੰ ਮੰਜੂ ਭਾਬੀ ਨਾ ਸਮਝੋ ਕਿ ਤੁਸੀਂ ਜੇ ਮਿਰਚਾਂ ਖਵਾਤੀਆਂ ਤੇ ਮੈਂ ਖਾ ਲੀਆਂ, ਠੀਕ ਆ ਨਾ? ਮੇਰੇ ਨਾਲ ਪੰਗਾ ਲੈਣ ਦੀ ਲੋੜ ਹੀ ਨਹੀਂ।
ਆਏ ਹਾਏ, ਚੁੱਪ ਕਰੋ। ਆ ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ, ਆ ਮੋਬਾਈਲ ਤੇ ਗਾਣੇ ਨਾ ਸੁਣਿਆ ਕਰੋ, ਆ ਖਬਰਾਂ ਸੁਣਿਆ ਕਰੋ। ਆ ਥੋੜੇ ਦਿਨ ਪਹਿਲਾਂ ਮੈਂ ਭੈਣੇ ਇੱਕ ਖਬਰ ਸੁਣੀ, ਨੂੰਹ ਸੱਸ ਸੈਰ ਕਰਨ ਗਈਆਂ, ਸੈਰ ਕਰਦੇ ਕਰਦੇ ਤੇ ਨੂੰਹ ਜਿਹੜੀ ਆ ਨਹਿਰ 'ਚ ਡਿੱਗ ਪਈ। ਹਾਏ ਰੱਬਾ, ਮੈਨੂੰ ਬੜਾ ਹੀ ਦੁੱਖ ਲੱਗਾ ਉਸ ਨੂੰਹ ਦਾ ਤੇ ਉਸ ਸੱਸ ਦਾ ਜਿਹੜੀ ਨਹਿਰ 'ਚ ਡਿੱਗ ਪਈ।
ਓਹੋ, ਮੇਰੀ ਗੱਲ ਸੁਣੋ, ਤੁਸੀਂ ਤਿੰਨੇ ਜਾਣੀਆਂ ਬੀਪੀ, ਸ਼ੂਗਰ, ਹੋਰ ਪਤਾ ਨਹੀਂ ਕਾਹਦੀਆਂ ਕਾਹਦੀਆਂ ਮਰੀਜ਼ਾਂ ਜੇ, ਐਵੇਂ ਆਪਣਾ ਬੀਪੀ ਬੂਪੀ ਵਧਾ ਕੇ ਤੁਸੀਂ ਨਾ ਕਿਤੇ ਇੱਥੇ ਡਿੱਗ ਜਿਓ। ਨਾਲੇ ਜ਼ਿਆਦਾ ਉੱਚੀ ਨਾ ਬੋਲੋ, ਆ ਬਾਹਰ ਜਿਹੜੇ ਕੈਮਰੇ ਲੱਗੇ ਨਾ, ਇਹਦੇ ਵਿੱਚ ਆਵਾਜ਼ ਵੀ ਰਿਕਾਰਡ ਹੁੰਦੀ ਆ। ਆਈਆਂ ਵੱਡੀਆਂ।
ਵਾਹ ਨੀ, ਬੜੀ ਤੇਰੀ ਆਕੜ, ਤੇਰੀ ਆਕੜ ਥੱਲੇ ਨਾ ਕਿੰਨੀ ਤੇ ਗਈ।
ਕਿੱਡੀ ਤੇਜ਼, ਕਿੱਡੀ ਤੇਜ਼ ਈ। ਕਦੀ ਮੰਜੂ ਨੂੰ ਆਪਣੇ ਵਾਸਤੇ, ਕਦੀ ਪੂਜਾ ਨੂੰ ਆਪਣੇ, ਹੁਣ ਰਹਿ ਗਈ ਖਸਮ ਉਹਨੂੰ ਵੀ ਆਪਣੇ ਵਾਸਤੇ।
ਹੈਂ, ਵੇਖ ਲੈ, ਤੁਹਾਨੂੰ ਕਿਹਾ ਸੀ ਨਾ ਇਹਨੂੰ ਸਾਂਭ ਲਓ, ਕਿੰਨੀ ਵੱਧ ਗਈ ਏ।
ਭੈਣ ਜੀ। ਨਹੀਂ, ਹੌਲੀ ਬੋਲੋ। ਉਹ ਕਹਿ ਕੇ ਨਹੀਂ ਗਈ ਕਿ ਕੈਮਰਿਆਂ ਦੇ ਵਿੱਚ ਆਵਾਜ਼ ਰਿਕਾਰਡ ਹੁੰਦੀ ਆ? ਐਸ ਕਰਕੇ ਹੁਣ ਸੰਘੇ ਦੀ ਆਵਾਜ਼ ਸੰਘੇ 'ਚ ਹੀ ਰੱਖੋ, ਬਾਹਰ ਨਾ ਕੱਢੋ। ਹੁਣ ਗੱਲ ਕਰੋ।
ਨੀ ਵੇਖ, ਮੰਜੂ ਵੀ ਪੇਕੇ ਗਈ ਸੀ, ਉੱਥੋਂ ਹੀ ਕਰਾ ਕੇ ਲਿਆਈ ਹੈ ਨਿੱਲ। ਤੇ ਨਿੱਲ ਰਾਤੋਂ ਰਾਤ ਰੋਲਾ ਪਾਤਾ, ਰਾਤੋਂ ਰਾਤ ਰੋਲਾ ਪਾਤਾ, ਲੈ ਕੇ ਆਓ, ਲੈ ਕੇ ਆਓ ਮੰਜੂ ਨੂੰ, ਲੈ ਕੇ ਆਓ। ਹਟਣਾ ਸੀ ਪਿੱਛੇ, ਇਹਨੇ ਵੀ ਕੁਛ ਕਰਾਤਾ। ਇਹ ਜਾਦੂਗਰਨੀਆਂ ਖਰੇ ਸਾਡੇ ਘਰ ਕਿੱਥੋਂ ਆ ਗਈਆਂ, ਸਾਡੀਆਂ ਸ਼ਰੀਕਣੀਆਂ ਪੈਦਾ ਹੋ ਗਈਆਂ।
ਨਹੀਂ ਤੂੰ ਚੁੱਪ ਕਰ, ਮੇਰੀ ਗੱਲ ਸੁਣ। ਹੁਣ ਕੱਲੀ ਬਚੀ ਆ ਤੇਰੀ ਨੂੰਹ ਪੂਜਾ, ਉਹਨੂੰ ਇਹਨਾਂ ਤੋਂ ਲਾਗੇ ਬਹਿਣ ਤੋਂ ਮਨਾ ਕਰ ਦੇ। ਇਹ ਨਾ ਹੋਵੇ ਕਿ ਜਿਹੜੇ ਸਿਆਣੇ ਕੋ ਇਹ ਜਾਂਦੀਆਂ ਉਸੇ ਸਿਆਣੇ ਕੋ ਪੂਜਾ ਲੈ ਜਾਣ।
ਮੈਂ ਤੇ ਸ਼ੁਰੂ ਤੋਂ ਹੀ ਉਹਨੂੰ ਕਿਸੇ ਦੇ ਲਾਗੇ ਨਹੀਂ ਜਾਣ ਦਿੰਦੀ। ਜਦੋਂ ਜਾਂਦੀ ਹੈ, ਚੱਲ ਪਿੱਛੇ, ਥੱਲੇ ਚੱਲ, ਲਾਗੇ ਨਹੀਂ ਬਹਿਣਾ, ਇਹਨਾਂ ਨਾਲ ਨਹੀਂ ਬੋਲਣਾ। ਮੈਂ ਤਾਂ ਟੋਕਦੀ ਰਹਿਨੀ।
ਹੁਣ ਮੇਰੀ ਗੱਲ ਸੁਣੋ, ਸਿਮਰਨ ਤਾਂ ਨਿਕਲ ਗਈ ਸਾਡੀ ਟੀਮ ਚੋਂ ਬਾਹਰ। ਹੁਣ ਆਪਾਂ ਤਿੰਨੇ ਜਾਣੇ ਆਪਣੀ ਟੀਮ ਰੱਖੀਏ ਇੱਕ ਤੇ ਏਕਾ ਕਰੀਏ, ਇਹਨੂੰ ਕਿਸ ਤਰ੍ਹਾਂ ਕਾਬੂ ਕਰਨਾ।
ਲੈ, ਕਿਹੜੀ ਗੱਲ ਹੈ?
ਚੱਲ ਇਹ ਜਰਾ ਥੱਲੇ ਆ, ਇਸ ਤਰ੍ਹਾਂ ਕਰਦੀ ਆ, ਸਾਸੂ ਮਾਂ ਨੂੰ ਫੋਨ ਕਰਦੀ, ਵੇਖਦੀ ਆ ਕੀ ਕਰਨ ਦੇ ਆ।
ਨੀ ਹੈਲੋ,
ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਦੀ ਲੱਗਦੀ ਏ। ਆ ਫੋਟੋਆਂ ਕਿੱਥੋਂ ਭੇਜੀਆਂ ਈ? ਤੂੰ ਕਿੱਥੋਂ ਦੀਆਂ ਆਇਆ?
ਫੋਟੋਆਂ ਬਸ ਲੋਕਲ ਹੀ ਆ। ਗੱਲ ਪਤਾ ਕੀ ਹੋਈ ਸੀ, ਕੱਲ ਨਾ ਆਪਾਂ ਗਏ ਘੁੰਮਣ ਵਾਸਤੇ, ਆਂਦੇ ਆਂਦੇ ਸਾਨੂੰ ਟਾਈਮ ਹੋ ਗਿਆ। ਫਿਰ ਪਤਾ ਇਹ ਕੀ ਕਹਿੰਦੇ? ਇਹ ਕਹਿੰਦੇ ਇਸ ਤਰ੍ਹਾਂ ਕਰਦੇ ਆ, ਆਪਾਂ ਕਿਤੇ ਬਾਹਰ ਹੀ ਸਟੇ ਕਰ ਲੈਨੇ, ਘਰ ਕੀ ਜਾਣਾ, ਐਵੇਂ ਸਾਰਿਆਂ ਨੂੰ ਡਿਸਟਰਬ ਕਰਾਂਗੇ ਘਰ ਜਾ ਕੇ, ਕਿਉਂਕਿ ਲੇਟ ਹੋ ਗਏ ਸੀ ਨਾ ਆਪਾਂ।
ਤੇ ਮੇਰੇ ਮੁੰਡੇ ਦਾ ਫੋਨ ਕਿਉਂ ਨਹੀਂ ਲੱਗਣ ਡਿਆ? ਉਹਦਾ ਸਵਿਚ ਕਿਉਂ ਆਫ ਆਣ ਡਿਆ? ਤੇ ਪੱਕੀ ਗੱਲ ਆ, ਇਹ ਸਵਿਚ ਆਫ ਤੂੰ ਕੀਤਾ ਹੋਣਾ।
ਨਹੀਂ ਨਹੀਂ ਮੰਮੀ, ਤੁਹਾਡੇ ਮੁੰਡੇ ਦਾ ਫੋਨ ਤੇ ਮੇਰੇ ਕੋਲ ਹੀ ਆ। ਉਹ ਕੱਲ ਵਾਸਤੇ ਨਾ ਮੈਂ ਤੁਹਾਡਾ ਨੰਬਰ ਹੀ ਬਲੌਕ ਕਰਤਾ ਸੀਗਾ। ਮੈਨੂੰ ਪਤਾ ਸੀਗਾ ਤੁਸੀਂ ਫੋਨ ਕਰ ਕਰਕੇ ਇਹਨਾਂ ਦਾ ਪੂਰਾ ਕੀ ਕਹਿੰਦੇ ਦਿਮਾਗ ਖਾ ਜਾਣਾ ਵਾ, ਇਸ ਕਰਕੇ ਮੈਂ ਇਹਨਾਂ ਦਾ ਫੋਨ he of ਕਰਤਾ ਸੀ ਕੱਲ, ਸੌਰੀ ਬਲੌਕ ਕਰਤਾ ਸੀ ਤੁਹਾਡਾ ਨੰਬਰ। ਹੁਣੇ ਮੈਂ ਬਲੌਕ ਚੋਂ ਕੱਢਿਆ ਵਾ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਗੱਲ ਕਰਾਂ ਮੈਂ।
ਤੂੰ ਨਾ ਜਿਹੜੀਆਂ ਚਾਲਾਂ ਚੱਲਣ ਡਈ ਆ ਨਾ, ਇਹ ਤੈਨੂੰ ਮੈਂ ਤੇਰੀਆਂ ਚਾਲਾਂ ਚੱਲਣ ਨਹੀਂ ਦੇਣੀਆਂ। ਤੈਨੂੰ ਮੈਂ ਦੱਸਾਂ, ਤੂੰ ਮੇਰੇ ਮੁੰਡੇ ਨੂੰ ਪਾਈ ਜਾਣ ਡਈ ਆਪਣੇ ਹੱਥਾਂ ਤੇ।
ਹੂੰ।
ਇਹ ਮਤ ਭੁੱਲ ਕਿ ਉਹ ਪੁੱਤ ਮੇਰਾ ਹੈ, ਤੇਰਾ ਸਿਰਫ ਬੰਦਾ ਏ ਉਹ। ਪੁੱਤ ਮੇਰਾ ਤੇ ਉਹਨੇ ਮੇਰੀ ਗੱਲ ਮੰਨੀ, ਨਾ ਕਿ ਤੇਰੀ ਗੱਲ ਮੰਨਣੀ ਆ।
ਓਹੋ ਮੰਮੀ, ਆ ਪੁੱਤ ਨਾ ਤੁਹਾਡਾ ਪਹਿਲਾਂ ਸੀਗਾ, ਹੁਣ ਉਹ ਇਹ ਕਿਸੇ ਦਾ ਘਰ ਵਾਲਾ ਵਾ ਤੇ ਹੁਣ ਆਪਣੀ ਘਰ ਵਾਲੇ ਦੀ ਗੱਲ ਮੰਨੂਗਾ। ਪਤਾ ਨਹੀਂ ਕਹਿੰਦੇ ਸੀਗੇ ਮੈਂ ਤੇਰੇ ਵਾਸਤੇ ਕੋਈ ਗਿਫਟ ਲੈ ਕੇ ਆਇਆ ਵਾਂ। ਹੁਣ ਵੇਖਦੇ ਆ ਕੀ ਗਿਫਟ ਹੈਗਾ, ਫਿਰ ਮੈਂ ਤੁਹਾਨੂੰ ਆ ਕੇ ਜ਼ਰੂਰ ਦਿਖਾਵਾਂਗੀ ਜਿਹੜਾ ਵੀ ਗਿਫਟ ਹੋਏਗਾ। ਪਤਾ ਨਹੀਂ ਕੀ ਆ।
ਤੂੰ ਨਾ 2 ਦਿਨ ਦੀ ਬਾਜੀ ਜਿੱਤਣ ਨੂੰ ਨਾ ਆਪਣੀ ਜਿੱਤ ਨਾ ਸਮਝ। ਇਹ ਮੈਂ ਪੁੱਤ ਤੇਰੀ ਸੱਸ ਆ, ਇਹ ਐਸੀ ਵੇਖੀ ਮੈਂ ਪਲਟੀ ਮਾਰਨੀ ਹੋ ਨਾ ਕਿ ਯਾਦ ਕਰੇਂਗੀ ਕਿ ਮੈਂ ਵੀ ਕਿਸੇ ਦੀ ਨੂੰਹ ਹੈਗੀ ਆ।
ਕੋਈ ਗੱਲ ਨਹੀਂ, ਵੇਖਾਂਗੇ ਮੰਮੀ ਕੌਣ ਕਿਹਦੀ ਪਲਟੀ ਮਰਵਾਉਂਦਾ।
ਕੋਈ ਗੱਲ ਨਹੀਂ, ਤੂੰ ਮੇਰੇ ਮੁੰਡੇ ਨਾਲ ਗੱਲ ਕਰਵਾ।
ਉਹ ਤੇ ਕਮਰੇ ਦੇ ਵਿੱਚ ਹੀ ਨਹੀਂ ਗਏ, ਮੈਂ ਕੀ ਗੱਲ ਕਰਵਾਵਾਂ ਤੁਹਾਡੀ। ਉਹ ਤੇ ਪਤਾ ਨਹੀਂ ਕਿੱਥੇ ਗਏ ਆ, ਕਹਿੰਦੇ ਤੂੰ ਜਾ ਮੈਂ ਆਨਾ ਵਾਂ। ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਫੋਨ ਤੇ ਗੱਲ ਹੀ ਕਰ ਲਵਾਂ, ਇਸ ਕਰਕੇ ਫੋਨ ਕੀਤਾ ਸੀਗਾ। ਚਲੋ ਠੀਕ ਆ, ਬਾਕੀ ਗੱਲਾਂ ਨਾ ਮੈਂ ਬਾਅਦ ਚੋਂ ਕਰਾਂਗੀ, ਮੈਂ ਵੀ ਚੱਲੀ ਆ ਉਹਨਾਂ ਦੇ ਕੋਲ ਹੀ।
ਮੇਰੀ ਗੱਲ ਸੁਣ ਕਿਰਨ, ਮੇਰੀ ਗੱਲ ਸੁਣ, ਤੂੰ ਆਪਣੇ ਆਪ ਨੂੰ ਨਾ ਜ਼ਿਆਦਾ ਹੁਸ਼ਿਆਰ ਨਾ ਸਮਝ। ਮੈਨੂੰ ਤਾਂ ਲੱਗਦਾ ਜੋ ਤੇਰੀ ਤਾਈ ਕਹਿੰਦੀ ਨਾ ਉਹ ਸਹੀ ਕਹਿੰਦੀ ਆ, ਤੂੰ ਕਿਤੇ ਕਾਲਾ ਜਾਦੂ ਕਰਵਾ ਲਿਆ ਮੇਰੇ ਪੁੱਤ ਤੇ।
ਜੋ ਮਰਜ਼ੀ ਸਮਝੋ, ਕਾਲਾ ਜਾਦੂ ਸਮਝੋ ਭਾਵੇਂ ਪੀਲਾ ਜਾਦੂ ਸਮਝੋ, ਤੁਹਾਡਾ ਮੁੰਡਾ ਤੇ ਆ ਗਿਆ ਮੇਰੇ ਵੱਸ 'ਚ। ਹੁਣ ਤੁਸੀਂ ਬੈਠੇ ਰਹੋ, ਘਰੇ ਬਹਿ ਕੇ ਕਲਪਦੇ ਰਹੋ, ਠੀਕ ਆ ਨਾ? ਚਲੋ ਠੀਕ ਆ, ਫਿਰ ਮੈਂ ਰੱਖਦੀ ਆ ਫੋਨ। Okay bye.
ਕਿਰਨ, ਮੇਰੀ ਗੱਲ ਤੇ ਸੁਣ।
ਬਾਏ ਬਾਏ। ਆਈਆਂ ਵੱਡੀਆਂ ਸਾਰੀਆਂ ਜਾਣੀਆਂ। ਬਸ ਇਹਨਾਂ ਨੂੰ ਇਹ ਆ ਕਿ ਇਹਨਾਂ ਨੇ ਮੁੰਡਿਆਂ ਦਾ ਵਿਆਹ ਕਰਤਾ, ਪਰ ਮੁੰਡਾ ਆਪਣੀ ਘਰ ਵਾਲੀ ਦੀ ਗੱਲ ਨਾ ਸੁਣੇ, ਬਸ ਇਹਨਾਂ ਦੇ ਅੱਗੇ ਪਿੱਛੇ ਘੁੰਮਦਾ ਰਵੇ। ਕੋਈ ਗੱਲ ਨਹੀਂ, ਇਹ ਤੇ ਸ਼ੁਰੂਆਤ ਆ, ਅੱਗੇ ਅੱਗੇ ਵੇਖਿਓ ਤੁਹਾਡਾ ਹੁੰਦਾ ਕੀ ਆ ਹੁਣ।